ਫੈਸਲਾ ਕਰ ਦਿੱਤਾ ਗਿਆ ਹੈ ਜਾਂ ਫਿਰ ਤਰੀਕ ਮਿੱਥ ਲਈ ਗਈ ਹੈ। ਸਵਾਲ ਇਹ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਉਸ ਤਰੀਕ ਤੱਕ ਬਾਹਰ ਆ ਜਾਣਗੇ? ਇਹ ਤਰੀਕ ਮਿੱਥੀ ਗਈ ਹੈ 24 ਜੂਨ ਦੀ। 24 ਜੂਨ ਤੋਂ ਪਹਿਲਾਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਕੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆ ਜਾਣਗੇ? ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਦੇ ਵਿੱਚ ਲੋਕ ਸਭਾ ਚੋਣ ਲੜ ਹਟੇ ਨੇ, ਉੱਥੋਂ ਐਮਪੀ ਬਣ ਹਟੇ ਨੇ, ਪਰ ਹੁਣ ਅਜੇ ਤੱਕ ਜੇਲ੍ਹ ਦੇ ਅੰਦਰ ਨੇ। ਇਸ ਨੂੰ ਲੈ ਕੇ ਸੰਸਾ ਬਣਿਆ ਹੋਇਆ, ਸ਼ਸ਼ੋਪੰਜ ਮੱਚੀ ਪਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਣਗੇ। ਐਮਪੀ ਤਾਂ ਬਣ ਚੁੱਕੇ ਨੇ, ਪਰ ਐਨਐਸਏ ਕਦ ਟੁੱਟੇਗੀ, ਟੁੱਟੇਗੀ ਨਹੀਂ ਟੁੱਟੇਗੀ, ਆਰਜ਼ੀ ਤੌਰ ਤੇ ਬਾਹਰ ਆਉਣਗੇ ਜਾਂ ਸੰਪੂਰਨ ਤੌਰ ਤੇ ਬਾਹਰ ਆਉਣਗੇ, ਇਹਦੇ ਬਾਰੇ ਚਰਚੇ ਜਿਹੜੇ ਨੇ ਉਹ ਬਣੇ ਹੋਏ ਨੇ। ਪਰ ਗੱਲ ਹੁਣ ਨਿਬੜਦੀ ਸਾਹਮਣੇ ਆ ਰਹੀ ਹੈ। ਇੱਕ ਤਰੀਕ 24 ਜੂਨ ਸਾਹਮਣੇ ਆ ਚੁੱਕੀ ਹੈ ਔਰ ਇਸ 24 ਜੂਨ ਤੋਂ ਬਾਅਦ ਇੱਕ ਵੱਖਰਾ ਨੈਰੇਟਿਵ ਬਣਦਾ ਨਜ਼ਰ ਆ ਰਿਹਾ, ਇੱਕ ਵੱਖਰੀ ਚਰਚਾ ਹੋਣੀ ਸ਼ੁਰੂ ਹੋ ਰਹੀ ਹੈ। 24 ਜੂਨ ਨੂੰ ਇਹੋ ਜਿਹਾ ਹੈਗਾ ਕੀ ਹੈ ਜਿਸ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ 24 ਜੂਨ ਤੋਂ ਪਹਿਲਾਂ ਪਹਿਲਾਂ ਜੇਲ੍ਹ ਤੋਂ ਬਾਹਰ ਆ ਜਾਣਗੇ? ਦਰਅਸਲ ਲੋਕ ਸਭਾ ਚੋਣਾਂ ਹੋ ਹਟੀਆਂ ਨੇ, ਲੋਕ ਸਭਾ ਚੋਣਾਂ ਹੋ ਹਟਣ ਤੋਂ ਬਾਅਦ ਨਤੀਜਾ ਵੀ ਆ ਗਿਆ, ਪਰ ਹੁਣ ਲੋਕ ਸਭਾ ਦਾ ਪਹਿਲਾ ਇਜਲਾਸ ਜਿਹੜਾ ਉਹ 24 ਜੂਨ ਤੋਂ ਸ਼ੁਰੂ ਹੋਣ ਜਾ ਰਿਹਾ। 24 ਜੂਨ ਤੋਂ ਲੋਕ ਸਭਾ ਦਾ, ਨਵੀਂ ਲੋਕ ਸਭਾ ਦਾ ਖਾਸ ਕਰਕੇ ਇਸ ਚੋਣਾਂ ਤੋਂ ਬਾਅਦ ਪਹਿਲਾ ਸੈਸ਼ਨ ਹੋਵੇਗਾ ਔਰ ਉਸੇ ਦੇ ਵਿੱਚ ਜਿਹੜੇ ਨਵੇਂ ਬਣੇ ਹੋਏ ਮੰਤਰੀ ਨੇ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਪਹਿਲੇ 3 ਦਿਨ, 24 ਤਰੀਕ ਤੋਂ ਬਾਅਦ 3 ਦਿਨ ਤੱਕ ਇਹ ਸਹੁੰ ਚੁਕਾਈ ਜਾਵੇਗੀ ਤੇ ਉਸ ਤੋਂ ਬਾਅਦ 27 ਤਰੀਕ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜਿਹੜੇ ਨੇ ਉਹ ਲੋਕ ਸਭਾ ਤੇ ਰਾਜ ਸਭਾ ਮੈਂਬਰਾਂ ਦੇ ਨਾਲ ਇੱਕ ਮੀਟਿੰਗ ਕਰਨਗੇ, ਜਿਸ ਤੋਂ ਬਾਅਦ ਅਗਲਾ ਸੈਸ਼ਨ ਜਿਹੜਾ, ਅਗਲੀ ਰੂਪਰੇਖਾ ਬਣਾਉਣੀ ਸ਼ੁਰੂ ਕਰ ਦਿੱਤੀ ਜਾਵੇਗੀ। 27 ਤਰੀਕ ਤੋਂ ਰਾਜ ਸਭਾ ਦਾ ਇਜਲਾਸ ਵੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇਗਾ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਪਰ 24 ਤਰੀਕ ਤੇ ਵਿਸ਼ੇਸ਼ ਤੌਰ ਦੇ ਉੱਤੇ, ਕਿਉਂਕਿ 24 ਤਰੀਕ ਨੂੰ ਇਜਲਾਸ ਸ਼ੁਰੂ ਹੈ ਔਰ ਉਸ ਇਜਲਾਸ ਦੇ ਵਿੱਚ ਪਹਿਲੀ ਗੱਲ ਤਾਂ ਸਾਰੇ ਐਮਪੀਜ਼ ਸ਼ਾਮਿਲ ਹੋਣੇ ਜ਼ਰੂਰੀ ਨੇ ਔਰ ਉੱਥੇ ਹੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਜਿਹੜੇ ਐਮਪੀ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਵੀ ਉੱਥੇ ਮੌਜੂਦ ਹੋਣਾ ਲਾਜ਼ਮੀ ਹੋਵੇਗਾ ਤੇ ਜਿਸ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ 24 ਤਰੀਕ ਤੋਂ ਪਹਿਲਾਂ ਛੱਡਿਆ ਜਾ ਸਕਦਾ, ਇਹਦੇ ਬਾਰੇ ਚਰਚਾਵਾਂ ਜਿਹੜੀਆਂ ਨੇ ਉਹ ਛਿੜ ਗਈਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ 24 ਤਰੀਕ ਤੋਂ ਪਹਿਲਾਂ ਬਾਹਰ ਆ ਸਕਦੇ ਨੇ, ਕਿਉਂਕਿ ਸਹੁੰ ਚੁੱਕਣ ਸਮਾਗਮ ਜਿਹੜਾ ਆ ਉਹ ਪਹਿਲੇ 3 ਦਿਨਾਂ ਦੇ ਵਿੱਚ ਹੋਵੇਗਾ 24 ਤਰੀਕ ਤੋਂ ਬਾਅਦ, ਜਿਸ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਉੱਥੇ ਜਾਣਾ ਲਾਜ਼ਮੀ ਹੈ, ਜ਼ਰੂਰੀ ਹੋਵੇਗਾ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪ੍ਰੋਟੋਕਾਲ ਚੱਲੇਗਾ। ਭਾਈ ਅੰਮ੍ਰਿਤਪਾਲ ਸਿੰਘ ਨੇ ਜੇ ਬਾਹਰ ਆਉਣਾ ਆ, ਜੇ ਉਹਨਾਂ ਨੂੰ ਸਹੁੰ ਚੁੱਕਣੀ ਹੈ ਤਾਂ ਉਹ ਕੋਰਟ ਦੇ ਨਿਯਮਾਂ ਦੇ ਆਧਾਰ ਦੇ ਉੱਤੇ ਕੀਤਾ ਜਾਵੇਗਾ। ਸਭ ਤੋਂ ਪਹਿਲੀ ਗੱਲ ਤਾਂ ਜਦੋਂ ਉਹਨਾਂ ਨੇ ਸਹੁੰ ਚੁੱਕਣੀ ਹੈ ਤੇ ਇਸ ਬਾਰੇ ਇੱਕ ਇਨਵੀਟੇਸ਼ਨ ਭੇਜਿਆ ਜਾਵੇਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਔਰ ਉਹ ਇਨਵੀਟੇਸ਼ਨ ਜਿਹੜਾ ਉਹ ਐਪਲੀਕੇਸ਼ਨ ਦੇ ਥਰੂ ਕੋਰਟ ਦੇ ਵਿੱਚ ਲਾਇਆ ਜਾਵੇਗਾ ਔਰ ਕੋਰਟ ਦੇ ਥਰੂ ਹੁਕਮ ਆਉਣਗੇ, ਜਿਸ ਆਧਾਰ ਦੇ ਉੱਤੇ ਸੁਪਰਡੈਂਟ ਜਿਹੜਾ ਜੇਲ੍ਹ ਦਾ ਹੈਗਾ ਅਸਾਮ ਡਿਬਰੂਗੜ੍ਹ ਜੇਲ੍ਹ ਦਾ, ਉਹ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਵੇਗਾ। ਖੈਰ, ਬੜਾ ਲੰਮਾ ਚੌੜਾ ਪ੍ਰੋਸੀਜਰ ਲੱਗਦਾ ਹੈ, ਪਰ ਇੱਥੇ ਇਹ ਕਿਹਾ ਜਾਂਦਾ ਹੈ ਕਿ ਇਹ ਕੰਮ ਤਾਂ ਅਜੇ ਸੁਖਾਲਾ ਆ। ਪਰ ਗੱਲ ਇਹ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਲੰਮੇ ਸਮੇਂ ਤੱਕ ਜੇਲ੍ਹੋਂ ਬਾਹਰ ਰਹਿ ਸਕਣਗੇ? ਐਨਐਸਏ ਉਹਨਾਂ ਦੇ ਉੱਤੇ ਲੱਗੀ ਹੋਈ ਹੈ, ਪਰ ਇਹ ਤਾਂ ਨਿਰਧਾਰਤ ਕੀਤਾ ਗਿਆ ਕਿ 24 ਤਰੀਕ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹੋਂ ਬਾਹਰ ਆ ਜਾਣ, ਕਿਉਂਕਿ 24 ਤਰੀਕ ਤੋਂ ਬਾਅਦ ਲੋਕ ਸਭਾ ਦਾ ਇਜਲਾਸ ਸ਼ੁਰੂ ਕਰ ਦਿੱਤਾ ਜਾਵੇਗਾ। ਉਸ ਇਜਲਾਸ ਦੇ ਵਿੱਚ ਪਹਿਲੇ 3 ਦਿਨਾਂ ਤੱਕ ਸਹੁੰ ਚੁੱਕੀ ਜਾਵੇਗੀ ਨਵੇਂ ਬਣੇ ਮੰਤਰੀਆਂ ਦੀ ਔਰ ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਹੋਣਾ ਵੀ ਜ਼ਰੂਰੀ ਹੋਵੇਗਾ। ਖੈਰ, ਇੱਕ ਤਰੀਕ ਤਾਂ ਸਾਹਮਣੇ ਆ ਚੁੱਕੀ ਹੈ, ਪਰ ਆਉਂਦੇ ਸਮੇਂ ਦੇ ਵਿੱਚ ਹੋਰ ਕਿਹੜੇ ਵੱਡੇ ਫੈਸਲੇ ਲਏ ਜਾਣਗੇ, ਕੀ ਭਾਈ ਅੰਮ੍ਰਿਤਪਾਲ ਸਿੰਘ ਸੰਪੂਰਨ ਤੌਰ ਤੇ ਬਾਹਰ ਆਉਂਦੇ ਜਾਂ ਨਹੀਂ ਆਉਂਦੇ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.